ਰੋਟੀ ਰੱਖੋ ਤਵੇ ਤੇ, ਤਵੇ ਤੇ ਰੋਟੀ ਰੱਖੋ, ਤਵੇ ਤੇ ਰੋਟੀ ਰੱਖੋ।
ਇੱਧਰ ਤੋਂ ਹੋ ਜਾ ਬਾਈ, ਹੋਰ ਬਚਾ।
Lok Sabha ਹਲਕਾ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਅਤੇ ਗਿੱਦੜਬਾਹਾ ਤੋਂ ਵਿਧਾਇਕ Amarinder Singh Raja ਵੜਿੰਗ ਨੂੰ ਮਜ਼ਦੂਰ ਦੇ ਘਰ ਰਾਤ ਰਹਿਣ ਕਾਰਨ ਚੋਣ ਕਮਿਸ਼ਨ ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਵਿਧਾਨ ਸਭਾ ਹਲਕਾ ਲੰਬੀ ਦੇ ਚੋਣ ਅਫਸਰ ਡਾਕਟਰ ਰਿਚਾ ਸ਼ਰਮਾ ਨੇ ਦੱਸਿਆ ਕਿ ਲੰਘੀ ਇੱਕੀ ਅਪ੍ਰੈਲ ਦੀ ਰਾਤ ਨੂੰ ਰਾਜਾ ਵੜਿੰਗ ਵੱਲੋਂ ਇੱਕ ਮਜ਼ਦੂਰ ਦੇ ਘਰ ਰੋਟੀ ਖਾਣ ਅਤੇ ਰਾਤ ਗੁਜ਼ਾਰਨ ਤੋਂ ਬਾਅਦ ਸਵੇਰੇ ਜਾਣ ਵਾਲੇ ਕਥਿਤ ਮਜ਼ਦੂਰ ਨੂੰ ਪੰਜ ਹਜ਼ਾਰ ਰੁਪਏ ਦਿੱਤੇ ਗਏ ਸਨ। ਇਸ ਤੋਂ ਇਲਾਵਾ ਇੱਕ ਵਿਅਕਤੀ ਦੀ ਆਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇਕੱਠ ਕਰਨ ਦੀ ਗੱਲ ਆਖ ਰਿਹਾ ਹੈ।
ਸਾਰੇ ਸਰਪੰਚ ਸਾਹਿਬਾਨਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਆਪਣੇ ਐਮ ਐਲ ਏ ਸਾਹਿਬ ਵੱਲੋਂ ਵੀ ਸੁਬਾਹ ਆਪਾਂ ਸਵੇਰੇ ਨੌ ਵਜੇ ਝੀਲਾਂ 'ਤੇ ਇਕੱਠੇ ਹੋਣਾ। ਆਪਣੀ ਪੂਰੀ ਤਿਆਰੀ ਨਾਲ ਆਇਓ, ਆਪਣੀਆਂ ਗੱਡੀਆਂ ਗੁੱਡੀਆਂ ਨਾਲ ਲੈ ਕੇ, ਝੰਡੇ ਲਾ ਕੇ, ਬੈਨਰ ਲਾ ਕੇ, ਸੁਬਾਹ ਨੌ ਵਜੇ ਬਠਿੰਡਾ ਝੀਲਾਂ 'ਤੇ ਜੀ। ਸਾਰੇ ਇਸ ਮੈਸੇਜ ਨੂੰ ਅੱਗੇ ਫਾਰਵਰਡ ਕਰ ਦਿਓ ਜੀ ਗਰੁੱਪਾਂ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਸਾਰੇ ਬਲਾਕ ਸੰਮਤੀ ਮੈਂਬਰ, ਸਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਰੇ ਭਰਾਵਾਂ ਨੇ ਸਾਰੇ ਸੱਜਣਾ ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉੱਥੇ ਇਨਵਾਈਟ ਕਰਨਾ। ਵੱਧ ਤੋਂ ਵੱਧ ਆਪਾਂ ਇਕੱਠ ਕਰਨਾ ਜੀ। ਪੂਰੀ ਤਿਆਰੀ ਨਾਲ ਚੱਲਣਾ ਸੁਬਾਹ ਨੌ ਵਜੇ ਜੀ। ਮਿਹਰਬਾਨੀ ਜੀ।
ਇੱਥੇ ਦੱਸਣਯੋਗ ਹੈ ਕਿ ਚੋਣ ਜ਼ਾਬਤੇ ਦੌਰਾਨ ਕੋਈ ਵੀ ਵਿਧਾਇਕ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇ ਸਕਦਾ, ਜਿਸ ਕਾਰਨ ਚੋਣ ਕਮਿਸ਼ਨ ਨੇ ਰਾਜਾ ਵੜਿੰਗ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਤੇ ਨੋਟਿਸ ਜਾਰੀ ਕੀਤਾ ਹੈ। ਜ਼ਿਕਰਯੋਗ ਹੈ ਕਿ ਰਾਜਾ ਵੜਿੰਗ ਦਾ ਮਜ਼ਦੂਰ ਦੇ ਘਰ ਰੋਟੀ ਖਾਣ ਦੀ ਵੀਡੀਓ ਬਣਾਉਣਾ ਉਹਨਾਂ ਨੂੰ ਹੀ ਮਹਿੰਗਾ ਪੈ ਗਿਆ। ਵੀਡੀਓ ਵਿੱਚ ਰਾਜਾ ਵੜਿੰਗ ਮਟਰ ਪਨੀਰ ਦੀ ਸਬਜ਼ੀ ਖਾ ਰਹੇ ਨੇ ਤੇ ਚੁੱਲ੍ਹੇ ਦੇ ਕੋਲ ਬੈਠੀ ਔਰਤ ਮਹਿਜ਼ ਰੋਟੀਆਂ ਗਰਮ ਕਰ ਰਹੀ ਹੈ, ਨਾ ਕਿ ਬਣਾ ਰਹੀ ਹੈ। ਵੀਡੀਓ ਵਿੱਚ ਨਾ ਤਾਂ ਚੁੱਲ੍ਹੇ ਦੇ ਕੋਲ ਕੋਈ ਪਰਾਤ ਹੈ ਤੇ ਨਾ ਹੀ ਕੋਈ ਚਕਲਾ ਵੇਲਣਾ ਤੇ ਨਾ ਹੀ ਗੁੰਨਿਆ ਹੋਇਆ ਆਟਾ, ਜਿਸ ਤੋਂ ਇੰਜ ਲੱਗ ਰਿਹਾ ਜਿਵੇਂ ਰਾਜਾ ਵੜਿੰਗ ਰੋਟੀ ਤੇ ਸਬਜ਼ੀ ਨਾਲ ਲੈ ਕੇ ਆਏ ਸਨ ਤੇ ਮਹਿਜ਼ ਉੱਥੇ ਗਰਮ ਕਰਕੇ ਰੋਟੀ ਖਾਧੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਕਾਰਨ ਚੋਣ ਕਮਿਸ਼ਨ ਵੱਲੋਂ ਵੜਿੰਗ ਤੋਂ ਦੋ ਦਿਨਾਂ ਅੰਦਰ ਜਵਾਬ ਦੀ ਮੰਗ ਕੀਤੀ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਜਸਪਾਲ ਮਾਨ ਦੀ report, daily post Punjabi.
Canada student visa ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, G I C ਦੀ ਫੀਸ ਨਹੀਂ ਵੱਧ ਰਹੀ। ਇਫੈਕਟਿਵ ਇੱਕ ਅਪ੍ਰੈਲ ਤੋਂ G I C ਦੀ ਫੀਸ ਦਸ ਹਜ਼ਾਰ ਦੋ ਸੌ ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।